ਮੂਲੀ ਦਾ ਪੱਤ ਹਰਿਆ ਹਰਿਆ, ਵੀਰ ਸੁਦਾਗਰ ਘੋੜੀ ਚੜ੍ਹਿਆ, ਆ ਵੀਰਾ ਵੇ ਜਾ ਵੀਰਾ, ਭਾਬੋ ਨੂੰ ਲੈ ਆ ਬਰਾ, ਭਾਬੋ ਮੇਰੀ ਹਰੀ ਭਰੀ, ਫੁੱਲਾਂ ਦੀ ਚੰਗੇਰ ਭਰੀ, ਇੱਕ ਫੁੱਲ ਜਾ ਪਿਆ ਜਿਹੜਾ ਰਾਜੇ ਦੇ ਦਰਬਾਰ ਪਿਆ। ਸੁੰਦਰ ਮੁੰਦਰੀਏ ਹੋ ਤੇਰਾ ਕੌਣ ਵਿਚਾਰਾ ਹੋ, ਦੁੱਲਾ ਭੱਟੀ ਵਾਲਾ ਹੋ। ਤੇ ਜਾਂ ਫਿਰ ਜਿਹੜਾ ਘਰ ਕਈ ਇਹੋ ਜਿਹੇ ਵੀ ਹੁੰਦੇ ਸੀਗੇ ਜਿਹੜੇ ਕਹਿੰਦੇ ਸੀ, "ਹਜੇ ਲੋਹੜੀ ਨਹੀਂ ਆਈ, ਅਗਾਂਹ ਚਲੇ ਜਾਓ, ਭੱਜ ਜਾਓ।" ਉਹ ਜਵਾਕਾਂ ਨੂੰ ਭਜਾ ਦਿੰਦੇ ਸੀ। ਫਿਰ ਜਵਾਕ ਕੀ ਕਹਿੰਦੇ ਸੀਗੇ? ਜਵਾਕ ਉੱਥੇ ਵੀ ਤੁੱਕ ਬੋਲਦੇ ਸੀ, "ਹੁੱਕਾ ਬਈ ਹੁੱਕਾ, ਇਹ ਘਰ ਭੁੱਖਾ।" Sidhu Talks ਦੇਖ ਰਹੇ ਹੋ ਤੁਸੀਂ ਤੇ ਮੈਂ ਆਂ ਕਮਲਜੀਤ ਸਿੱਧੂ। ਸਭ ਤੋਂ ਪਹਿਲਾਂ ਤੁਹਾਨੂੰ ਲੋਹੜੀ ਦੇ ਤਿਉਹਾਰ ਦੀਆਂ ਬਹੁਤ-ਬਹੁਤ ਮੁਬਾਰਕਾਂ। ਵੈਸੇ ਅਸੀਂ ਮਾਘੀ ਦੇ ਤਿਉਹਾਰ ਦੀਆਂ ਮੁਬਾਰਕਾਂ ਵੀ ਨਾਲ-ਨਾਲ ਦੇ ਦਿੰਨੇ ਆਂ, ਪਰ ਦੋਸਤੋ, ਲੋਹੜੀ ਦੇ ਤਿਉਹਾਰ ਦਾ ਹੁਣ ਬਿਲਕੁਲ ਰੰਗ ਰੂਪ ਬਦਲ ਗਿਆ ਆ। ਕਦੇ ਲੋਹੜੀ ਦਾ ਤਿਉਹਾਰ ਜਦੋਂ ਅਸੀਂ ਮਨਾਉਂਦੇ ਹੁੰਦੇ ਸੀਗੇ ਪਹਿਲਾਂ ਪਿੰਡਾਂ ਵਿੱਚ ਜਾਂ ਸ਼ਹਿਰਾਂ ਦੇ ਵਿੱਚ, ਤਾਂ ਲੋਹੜੀ ਮੰਗਣ ਵਾਲੇ ਟੋਲੀਆਂ ਜਿਹੜੀਆਂ ਸੀਗੀਆਂ ਸਾਨੂੰ ਬਹੁਤ ਨਜ਼ਰ ਆਉਂਦੀਆਂ ਸੀਗੀਆਂ ਔਰ ਖਾਸ ਤੌਰ ਤੇ ਕੋਈ ਊਚ ਨੀਚ, ਕੋਈ ਭੇਦਭਾਵ ਨਹੀਂ ਸੀਗਾ। ਪਰ ਹੁਣ ਬਹੁਤੇ ਜਿਹੜੇ ਆ ਗਰੀਬਾਂ ਦੇ ਬੱਚੇ ਲੋਹੜੀ ਮੰਗਦੇ ਆ। ਪਿੰਡਾਂ ਵਿੱਚ ਤਾਂ ਚਲੋ ਹਜੇ ਵੀ ਕਈ ਬੱਚੇ ਜਿਹੜੇ ਆ ਉਹ ਲੋਹੜੀ ਮੰਗਦੇ ਆ, ਪਰ ਹੁਣ ਕਈਆਂ ਨੇ ਇਸ ਨੂੰ ਆਪਣੀ ਹਉਮੈ ਦਾ ਮਸਲਾ ਬਣਾ ਲਿਆ ਵੀ ਸਾਡੇ ਜਵਾਕ ਲੋਹੜੀ ਮੰਗਣ ਕਿਉਂ ਜਾਣਗੇ। ਪਹਿਲਾਂ ਇਹੀ ਹੁੰਦਾ ਸੀਗਾ ਕਿ ਕੋਈ ਜਾਤ ਪਾਤ, ਕੋਈ ਊਚ ਨੀਚ, ਕੋਈ ਭੇਦਭਾਵ ਨਹੀਂ ਸੀਗਾ ਔਰ ਸਾਂਝੀਵਾਲਤਾ ਦਾ ਇਹ ਤਿਉਹਾਰ ਲੋਹੜੀ ਜਿਹੜਾ ਕਿ ਦੁੱਲੇ ਭੱਟੀ ਦੇ ਵੇਲੇ ਤੋਂ ਚੱਲਿਆ ਆ ਰਿਹਾ ਤੇ ਹਿੰਦੂ ਭਾਈਚਾਰੇ ਦੇ ਅਨੁਸਾਰ ਹੋਲਿਕਾ ਦਹਨ ਤੋਂ ਇਹ ਚੱਲਿਆ ਜਾ ਰਿਹਾ ਆ। ਪਰ ਗੱਲ ਇਹ ਆਉਂਦੀ ਹੈ ਕਿ ਜਦੋਂ ਹਿੰਦੂ, ਸਿੱਖਾਂ ਤੇ ਮੁਸਲਮਾਨਾਂ ਦੇ ਵੱਲੋਂ ਇਹ ਤਿਉਹਾਰ ਸਦੀਆਂ ਤੋਂ ਮਨਾਇਆ ਜਾ ਰਿਹਾ ਆ ਤੇ ਇਸ ਤਿਉਹਾਰ ਦੇ ਵਿੱਚ ਕੋਈ ਵਖਰੇਵਾਂ ਨਹੀਂ, ਕੋਈ ਵੰਡ ਨਹੀਂ, ਫਿਰ ਅਸੀਂ ਅੱਜ ਆਪਣੀ ਹਉਮੈ ਨੂੰ ਨਾ ਤਿਆਗਦੇ ਹੋਏ, ਸਾਡੇ ਤਾਂ ਹੁਣ ਬੱਚੇ ਜਿਹੜੇ ਆ ਜਾਂ ਹੁਣ ਅਸੀਂ ਨਵੀਂ ਪੀੜ੍ਹੀ ਦੇ ਆ, ਸਾਡੇ ਤੋਂ ਕੋਈ ਵੀ ਨਹੀਂ ਜਾਂਦਾ ਲੋਹੜੀ ਮੰਗਣ ਵਾਸਤੇ। ਔਰ ਅੱਗੇ ਇਹ ਹੁੰਦਾ ਸੀਗਾ ਕਿ ਪਿੰਡ-ਪਿੰਡ, ਸ਼ਹਿਰ-ਸ਼ਹਿਰ, ਕਸਬੇ-ਕਸਬੇ, ਨਗਰ-ਨਗਰ ਇਹ ਰੌਣਕਾਂ ਲੱਗੀਆਂ ਹੁੰਦੀਆਂ ਸੀ। ਲੋਹੜੀ ਤੋਂ ਹਫ਼ਤਾ ਪਹਿਲਾਂ ਹੀ ਜਿਹੜੇ ਆ ਲੋਕ ਇਸ ਦੀਆਂ ਤਿਆਰੀਆਂ ਸ਼ੁਰੂ ਕਰ ਦਿੰਦੇ ਸੀਗੇ ਤੇ ਨਿੱਕੇ ਬੱਚਿਆਂ ਤੋਂ ਲੈ ਕੇ ਅੱਧੀ ਉਮਰ ਜਿਹੜੀ ਆ ਬੱਚਿਆਂ ਦੀ 14-15 ਸਾਲ ਦੀ ਤੇ ਫਿਰ ਉਸ ਤੋਂ ਬਾਅਦ 25 ਕੁ ਸਾਲ ਦੇ ਜਿਹੜੇ ਨੌਜਵਾਨ ਮੁੰਡੇ ਕੁੜੀਆਂ ਹੁੰਦੇ ਸੀਗੇ, ਉਹਨਾਂ ਦਿਨਾਂ 'ਚ ਲੋਹੜੀ ਮੰਗਦੇ ਸੀ। ਅੱਜ ਤੋਂ 30 ਸਾਲ ਪਹਿਲਾਂ ਦਾ ਪੰਜਾਬ ਸੀਗਾ ਤੇ ਲੋਹੜੀ ਮੰਗਣ ਜਾਣੀ ਤੇ ਜਾਂ ਤਾਂ ਫਿਰ ਉਹਨਾਂ ਨੇ ਕੀ ਕਰਨਾ, ਘਰੋਂ ਬੋਰੀ ਲੈ ਜਾਣੀ, ਝੋਲੇ ਲੈ ਜਾਣੇ ਤੇ ਮਿਲਦਾ ਕੀ ਹੁੰਦਾ ਸੀ ਬੋਰੀ ਦੇ ਵਿੱਚ? ਤਾਂ ਪਾਥੀ ਲੱਕੜ ਪਵਾ ਲਿਆਉਂਦੇ ਹੁੰਦੇ ਸੀ, ਪਾਥੀਆਂ ਮਿਲ ਜਾਣੀਆਂ, ਕਿਤੋਂ ਲੱਕੜਾਂ ਮਿਲ ਜਾਣੀਆਂ। ਤੇ ਇਸੇ ਤਰ੍ਹਾਂ ਹੀ ਪਿੰਡਾਂ ਦੇ ਵਿੱਚ ਜਿਹੜੇ ਲੋਹੜੀ ਮੰਗਣ ਆਉਂਦੇ ਸੀ, ਜਦੋਂ ਗੀਤ ਗਾ ਕੇ ਲੋਹੜੀ ਮੰਗਦੇ ਸੀਗੇ ਤੇ ਉਹਦੇ ਵਿੱਚ ਉਹ ਕੀ ਕਰਦੇ ਸੀ, ਜਾਂ ਤਾਂ ਕੋਈ ਪੈਸਾ ਧੇਲਾ ਦੇ ਦਿੰਦੇ ਸੀ ਔਰ ਪੈਸੇ ਧੇਲੇ ਨਾਲੋਂ ਵੀ ਜ਼ਿਆਦਾ ਕੀ ਹੁੰਦਾ ਸੀਗਾ ਵੀ ਘਰੇ ਕਣਕ ਪਈ ਆ ਤੇ ਕਣਕ ਦਾ ਕੋਈ ਬਾਟਾ ਭਰ ਕੇ ਪਾ ਦਿੰਦੇ ਸੀਗੇ, ਕੋਈ ਝੋਨਾ ਪਿਆ ਤੇ ਝੋਨੇ ਦਾ ਬਾਟਾ ਪਾ ਦਿੰਦੇ ਸੀ, ਕਈ ਥਾਵਾਂ ਦੇ ਉੱਤੇ ਮੱਕੀ ਪਈ ਆ ਤੇ ਮੱਕੀ, ਕਿਤੇ ਬਾਜਰਾ ਪਿਆ, ਬਾਜਰਾ ਪਾ ਦਿੰਦੇ ਸੀ। ਇਸ ਤਰੀਕੇ ਨਾਲ ਅਸੀਂ ਵੀ ਨਿਆਣੇ ਐਂ ਕਰਦੇ ਰਹੇ ਹਾਂ ਬਚਪਨ ਦੇ ਵਿੱਚ, ਜਾਂ ਅਸੀਂ ਦੇਖਦੇ ਰਹੇ ਹਾਂ ਕਿ ਜਿਹੜੀ ਉਹ ਚੀਜ਼ ਮਿਲਦੀ ਸੀ, ਉਹ ਜਾ ਕੇ ਹੱਟੀਆਂ ਤੇ ਵੇਚ ਲੈਂਦੇ ਸੀ ਤੇ ਉਹਦੇ ਪੈਸੇ ਵੱਟ ਲੈਂਦੇ ਸੀਗੇ, ਤੇ ਜਾਂ ਫਿਰ ਉਹਦੀਆਂ ਮੂੰਗਫਲੀਆਂ, ਰਿਉੜੀਆਂ ਤੇ ਗੱਚਕ ਲੈ ਕੇ ਅਸੀਂ ਖਾ ਲੈਂਦੇ ਸੀ। ਤੇ ਗੀਤ ਜਿਹੜੇ ਉਹ ਅਜੇ ਵੀ ਕੰਨਾਂ ਦੇ ਵਿੱਚ ਗੂੰਜਦੇ ਆ। ਪਾ ਨੀ ਮਾਈ ਪਾ, ਕਾਲੇ ਕੁੱਤੇ ਨੂੰ ਵੀ ਪਾ, ਕਾਲਾ ਕੁੱਤਾ ਦੇਵੇ ਦੁਆਵਾਂ ਤੇਰੀਆਂ, ਜੀਵਣ ਮੱਝਾਂ ਗਾਵਾਂ, ਮੱਝਾਂ ਗਾਵਾਂ ਨੇ ਦਿੱਤਾ ਦੁੱਧ ਤੇਰੇ, ਜੀਵਣ ਪੰਜੇ ਪੁੱਤ, ਸਾਨੂੰ ਪਾ ਲੋਹੜੀ ਨੀ ਤੇਰੀ ਜੀਵੇ ਜੋੜੀ। ਇਹ ਖੂਬਸੂਰਤ ਗੀਤ ਸੀਗਾ, ਪਰ ਹੁਣ ਤਾਂ ਗੀਤ ਨਹੀਂ ਨਵੀਂ ਪੀੜ੍ਹੀ ਨੂੰ ਆਉਂਦੇ। ਹੁਣ ਤਾਂ ਲੋਹੜੀ ਮੰਗਣ ਆਉਂਦੇ ਆ ਤੇ ਜਾਂ ਤਾਂ ਢੋਲ ਵਾਲਾ ਕੋਈ ਤੁਰਿਆ ਆਉਂਦਾ ਜਵਾਕ ਜਾਂ ਕੋਈ ਵੱਡਾ, ਤੇ ਉਹ ਢੋਲ ਖੜਕਾ ਕੇ ਆਂਹਦਾ, "ਲੋਹੜੀ ਪਾ ਦਿਓ ਜੀ।" ਮਤਲਬ ਲੋਹੜੀ ਐਂ ਆ ਵੀ ਜਿਵੇਂ ਧੱਕੇ ਨਾਲ ਲੈਣੀ ਹੋਵੇ। ਇੱਕੋ ਜਿਹੜੇ ਪਿਆਰੇ ਜਿਹੇ ਗੀਤ ਗਾ ਕੇ ਜਿਹੜੀ ਲੋਹੜੀ ਮੰਗੀ ਜਾਂਦੀ ਸੀ। ਔਰ ਮੈਨੂੰ ਅਜੇ ਵੀ ਉਹ ਬਚਪਨ ਦੇ ਜਦੋਂ ਅਸੀਂ ਸਾਰੇ ਜਣੇ ਮੁੰਡੇ ਕੁੜੀਆਂ ਰਲ ਕੇ ਜਾਂਦੇ ਸੀ, ਉਹ ਗੀਤ ਚੇਤੇ ਆਉਂਦੇ ਆ, ਜਿਹਦੇ ਵਿੱਚ ਇੱਕ ਗੀਤ ਬੜਾ ਖੂਬਸੂਰਤ ਆ, ਉਹ ਅੱਜ ਵੀ ਜਦੋਂ ਮੇਰਾ ਦਿਲ ਕਰਦਾ ਮੈਂ ਖੁਦ ਵੀ ਗੁਣਗੁਣਾ ਲੈਂਦਾ ਹੁੰਦਾ। ਉਹ ਸੀਗਾ, ਮੂਲੀ ਦਾ ਪੱਤ ਹਰਿਆ ਹਰਿਆ, ਵੀਰ ਸੁਦਾਗਰ ਘੋੜੀ ਚੜ੍ਹਿਆ, ਆ ਵੀਰਾ ਵੇ ਜਾ ਵੀਰਾ, ਭਾਬੋ ਨੂੰ ਲੈ ਆ ਬਰਾ, ਭਾਬੋ ਮੇਰੀ ਹਰੀ ਭਰੀ, ਫੁੱਲਾਂ ਦੀ ਚੰਗੇਰ ਭਰੀ, ਇੱਕ ਫੁੱਲ ਜਾ ਪਿਆ ਜਿਹੜਾ ਰਾਜੇ ਦੇ ਦਰਬਾਰ ਪਿਆ, ਰਾਜੇ ਬੇਟੀ ਸੁੱਤੀ ਸੀ, ਸੁੱਤੀ ਨੂੰ ਉਠਾ ਲਿਆ, ਰੱਤੇ ਡੋਲੇ ਪਾ ਲਿਆ, ਰੱਤਾ ਡੋਲਾ ਚੀਕਦਾ, ਭਾਬੋ ਨੂੰ ਉਡੀਕਦਾ, ਭਾਬੋ ਕੁੱਛੜ ਗੀਗਾ, ਓ ਮੇਰਾ ਭਤੀਜਾ, ਭਤੀਜੇ ਪੈਰੀਂ ਕੜੀਆਂ, ਕਿਸ ਵਣਜਾਰੇ ਘੜੀਆਂ, ਸਾਨੂੰ ਪਾ ਲੋਹੜੀ ਤੇਰੀ ਜੀਵੇ ਜੋੜੀ। ਸੋ ਏਦਾਂ ਕਰਕੇ ਜਿਹੜੇ ਗੀਤ ਸੀਗੇ ਨਾ, ਉਹ ਚੇਤਿਆਂ 'ਚੋਂ ਮਰਦੇ ਨਹੀਂ ਹੁੰਦੇ, ਖੁਰਦੇ ਨਹੀਂ ਹੁੰਦੇ ਗੇ। ਸਮਾਂ ਚਾਹੇ ਜਿਹੋ ਜਿਹਾ ਮਰਜ਼ੀ ਹੋਵੇ, ਜੋ ਤੁਸੀਂ ਬਚਪਨ ਦੇ ਵਿੱਚ ਕੀਤਾ ਹੁੰਦਾ ਆ, ਉਹ ਤੁਹਾਡੇ ਨਾਲੋਂ ਨਾਲ ਚੱਲਦਾ ਆ। ਤੇ ਇਸੇ ਤਰ੍ਹਾਂ ਹੀ ਅਸੀਂ ਜਦੋਂ ਨਿੱਕੇ ਜਿਹੜੇ ਟੋਟਿਆਂ ਦੇ ਵਿੱਚ ਤੁੱਕਾਂ ਬੋਲਦੇ ਸੀਗੇ, ਔਰ ਤੁੱਕਾਂ ਦੇ ਵਿੱਚ ਵੀ ਸਾਡੇ ਪੈਰਾਂ ਹੇਠ ਸਲਾਈਆਂ ਆ ਕੇ ਜਦੋਂ ਕੁੜੀਆਂ ਗਾਉਂਦੀਆਂ ਸੀ, ਨੀ ਅਸੀਂ ਕਿਹੜੇ ਵੇਲੇ ਦੀਆਂ ਆਈਆਂ, ਸਾਨੂੰ ਪਾ ਲੋਹੜੀ ਤੇਰੀ ਜੀਵੇ ਜੋੜੀ, ਸਾਡੇ ਪੈਰਾਂ ਹੇਠਾਂ ਰੋੜ, ਸਾਨੂੰ ਛੇਤੀ ਛੇਤੀ ਤੋਰ, ਸਾਨੂੰ ਪਾ ਲੋਹੜੀ ਤੇਰੀ ਜੀਵੇ ਜੋੜੀ। ਤੇ ਜਾਂ ਫਿਰ ਜਿਹੜਾ ਘਰ ਕਈ ਇਹੋ ਜਿਹੇ ਵੀ ਹੁੰਦੇ ਸੀਗੇ ਜਿਹੜੇ ਕਹਿੰਦੇ ਸੀ, "ਹਜੇ ਲੋਹੜੀ ਨਹੀਂ ਆਈ, ਅਗਾਂਹ ਚਲੇ ਜਾਓ, ਭੱਜੋ।" ਉਹ ਜਵਾਕਾਂ ਨੂੰ ਭਜਾ ਦਿੰਦੇ ਸੀ। ਫਿਰ ਜਵਾਕ ਕੀ ਕਹਿੰਦੇ ਸੀਗੇ? ਜਵਾਕ ਉੱਥੇ ਵੀ ਤੁੱਕ ਬੋਲਦੇ ਸੀ, "ਹੁੱਕਾ ਬਈ ਹੁੱਕਾ, ਇਹ ਘਰ ਭੁੱਖਾ।" ਇਹ ਕਹਿ ਕੇ ਉੱਥੋਂ ਭੱਜ ਜਾਂਦੇ ਸੀਗੇ। ਪਰ ਹੁਣ ਨਾ ਕਿਤੇ ਇਹ ਬੀਤੇ ਵੇਲੇ ਦੀਆਂ ਗੱਲਾਂ ਹੋ ਗਈਆਂ, ਇਹ ਹੁਣ ਕੰਨ ਵਲੇਲਾ ਵੀ ਨਹੀਂ ਪੈਂਦਾ ਇਹਨਾਂ ਬੋਲਾਂ ਦਾ, ਇਹਨਾਂ ਗੀਤਾਂ ਦਾ, ਇਹਨਾਂ ਗੱਲਾਂ ਦਾ। ਔਰ ਫਿਰ ਹੁੰਦਾ ਕੀ ਸੀਗਾ ਵੀ ਜਦੋਂ ਰਾਤ ਹੋਣੀ ਤੇ ਰਾਤ ਵੇਲੇ ਫਿਰ ਪਿੰਡਾਂ ਦੀਆਂ ਸੱਥਾਂ ਦੇ ਵਿੱਚ ਇੱਕ ਜਗ੍ਹਾ ਦੇ ਉੱਤੇ ਲੱਕੜ, ਪਾਥੀਆਂ, ਬਾਲਣ ਜਿਹੜਾ ਸੀ ਸਾਰਾ ਚਿਣ ਲਿਆ ਜਾਂਦਾ ਸੀਗਾ ਤੇ ਉਹਦੇ ਆਲੇ ਦੁਆਲੇ ਸਾਰੇ ਜਣੇ ਇਕੱਠੇ ਹੋ ਜਾਂਦੇ ਸੀਗੇ, ਉਹਨੂੰ ਅੱਗ ਬਾਲੀ ਜਾਂਦੀ ਸੀ। ਫਿਰ ਅੱਗ ਦੇ ਵਿੱਚ ਜਿਹੜੇ ਸੀਗੇ ਤਿਲ ਸਿੱਟੇ ਜਾਂਦੇ ਸੀ ਔਰ ਇਹ ਗੱਲ ਕਹੀ ਜਾਂਦੀ ਸੀ, "ਈਸ਼ਰ ਆ ਦਲਿੱਦਰ ਜਾ, ਦਲਿੱਦਰ ਦੀ ਜੜ ਚੁੱਲ੍ਹੇ ਪਾ।" ਹੁਣ ਦਲਿੱਦਰ ਨੂੰ ਖਤਮ ਕਰਨ ਵਾਸਤੇ ਵੀ ਕਹਿ ਸਕਦੇ ਹੋ ਇਹ ਤਿਉਹਾਰ ਆ ਔਰ ਨਿੱਘ ਲਿਆਉਣ ਵਾਸਤੇ ਵੀ ਇਹ ਤਿਉਹਾਰ ਆ। ਔਰ ਲਹਿੰਦੇ ਪੰਜਾਬ ਵਾਲੇ ਤਾਂ ਅਕਸਰ ਹੁਣ ਉਹ ਸਿੱਖਾਂ ਦੀ ਇਸ ਲੋਹੜੀ ਨੂੰ ਇਹ ਕਹਿ ਕੇ ਯਾਦ ਕਰਦੇ ਆ ਕਿ ਭਾਈ ਜਦੋਂ ਚੜ੍ਹਦੇ ਪੰਜਾਬ ਦੇ ਵਿੱਚ ਸਿੱਖ ਲੋਹੜੀ ਮਨਾਉਣਗੇ ਤੇ ਉਦੋਂ ਹੀ ਆਹ ਠਰੀ ਹੋਈ ਸਰਦੀ ਦੇ ਵਿੱਚ ਨਿੱਘ ਆਊਗਾ। ਉਹ ਤਾਂ ਅਜੇ ਵੀ ਯਾਦ ਕਰਦੇ ਆ। ਸਾਂਝੇ ਪੰਜਾਬ ਵੇਲੇ ਇਹ ਜਿਹੜੀ ਲੋਹੜੀ ਮਨਾਈ ਜਾਂਦੀ ਸੀ। ਔਰ ਦੁੱਲਾ ਭੱਟੀ ਵੇਲੇ ਤਾਂ ਦੇਖੋ, ਦੁੱਲਾ ਜਿਹੜਾ ਅਕਬਰ ਦੇ ਵੇਲੇ ਦਾ ਉਹ ਇੱਕ ਯੋਧਾ ਸੀਗਾ, ਜਿਹੜਾ ਨਾਬਰ ਸੀਗਾ ਔਰ ਅਕਬਰ ਦੀ ਗੁਲਾਮੀ ਤੋਂ ਵੀ ਨਾਬਰ ਸੀਗਾ। ਬੇਸ਼ੱਕ ਅਕਬਰ ਨੇ ਉਹਦੇ ਪਿਓ ਤੇ ਦਾਦੇ ਨੂੰ ਜਿਹੜਾ ਸੀਗਾ ਉਹ ਮਰਵਾ ਦਿੱਤਾ ਸੀ ਤੇ ਉਹਨਾਂ ਦੀਆਂ ਖੱਲਾਂ ਜਿਹੜੀਆਂ ਸੀਗੀਆਂ ਉਹ ਲਟਕਾ ਦਿੱਤੀਆਂ ਸੀ ਤੂੜੀ ਭਰ ਕੇ। ਤੇ ਜਦੋਂ ਦੁੱਲਾ ਜਵਾਨ ਹੋਇਆ ਤੇ ਦੁੱਲੇ ਦੀ ਮਾਂ ਨੇ ਫਿਰ ਜਦੋਂ ਉਹਨੂੰ ਦੱਸਿਆ, ਕਿਉਂਕਿ ਦੁੱਲੇ ਨੂੰ ਲੋਕ ਜਦੋਂ ਮਿਹਣੇ ਮਾਰਦੇ ਸੀਗੇ ਕਿ ਤੂੰ ਮਰਦ ਹੈ, ਤੂੰ ਮੁੰਡਾ ਹੈ ਤੇ ਤੂੰ ਹੁਣ ਤੱਕ ਆਪਦੇ ਪਿਓ ਦਾਦੇ ਦਾ ਬਦਲਾ ਨਹੀਂ ਲਿਆ, ਤਾਂ ਉਹ ਫਿਰ ਅਕਬਰ ਦੇ ਖਿਲਾਫ ਹੋ ਗਿਆ ਸੀ, ਨਾਬਰ ਹੋ ਗਿਆ ਸੀਗਾ। ਤੇ ਉਹਨਾਂ ਦਿਨਾਂ ਦੇ ਵਿੱਚ ਵੀ ਲੋਹੜੀ ਦੀ ਕਹਾਵਤ ਐਉਂ ਵੀ ਬਣੀ ਹੈ ਕਿ ਇੱਕ ਪੰਡਤ ਸੀਗਾ, ਉਹਦੀਆਂ ਕੁੜੀਆਂ ਸੀਗੀਆਂ ਸੁੰਦਰੀ ਤੇ ਮੁੰਦਰੀ ਨਾਂ ਦੀਆਂ ਦੋ, ਤੇ ਕਹਿੰਦੇ ਆ ਕਿ ਉਹ ਉਹਨਾਂ ਦਾ ਵਿਆਹ ਕਰਨਾ ਚਾਹੁੰਦਾ ਸੀਗਾ, ਪਰ ਕਿਸੇ ਬਾਦਸ਼ਾਹ ਦੀ ਜਿਹੜੀ, ਉਹ ਜਿਹੜਾ ਨਵਾਬ ਸੀ, ਉਹਦੀ ਨਜ਼ਰ ਮਾੜੀ ਉਹਨਾਂ ਕੁੜੀਆਂ ਤੇ ਪੈ ਗਈ। ਤੇ ਉਹ ਬਾਹਮਣ ਨੂੰ ਜਦੋਂ ਇਸ ਗੱਲ ਦੇ ਬਾਰੇ ਪਤਾ ਲੱਗਾ ਤੇ ਉਹ ਬਹੁਤ ਘਬਰਾਇਆ ਵੀ ਇਹ ਤਾਂ ਹੁਣ ਨਵਾਬ ਮੇਰੀਆਂ ਧੀਆਂ ਤੇ ਅੱਖ ਰੱਖੀ ਬੈਠਾ ਆ। ਤਾਂ ਫਿਰ ਇਹ ਹੋਇਆ ਕਿ ਜਦੋਂ ਇਹ ਗੱਲ ਦੁੱਲੇ ਭੱਟੀ ਦੇ ਕੋਲੇ ਪੁੱਜੀ, ਦੁੱਲਾ ਨਾਬਰ ਸੀਗਾ ਔਰ ਅਕਬਰ ਦੇ ਬਹੁਤੇ ਜਿਹੜੇ ਇੱਥੋਂ ਮਾਲੀਆ ਜਾਂਦਾ ਸੀ, ਉਹਨਾਂ ਨੂੰ ਰਾਹ ਦੇ ਵਿੱਚ ਲੁੱਟ ਲੈਂਦਾ ਸੀਗਾ ਤੇ ਫਿਰ ਉਸ ਨੂੰ ਗਰੀਬਾਂ ਦੇ ਵਿੱਚ ਵੰਡ ਦਿੰਦਾ ਹੁੰਦਾ ਸੀਗਾ। ਤਾਂ ਫਿਰ ਹੋਇਆ ਇੱਦਾਂ ਕਿ ਦੁੱਲੇ ਨੂੰ ਜਦੋਂ ਪਤਾ ਲੱਗਿਆ ਤੇ ਉਹ ਉਸ ਪੰਡਤ ਦੀਆਂ ਜਿਹੜੀਆਂ ਧੀਆਂ ਸੀਗੀਆਂ ਸੁੰਦਰੀ ਮੁੰਦਰੀ, ਉਹਨਾਂ ਨੂੰ ਲੈ ਕੇ ਦੂਰ ਕਿਤੇ ਲੁਕਵੇਂ ਟਿਕਾਣੇ ਦੇ ਉੱਤੇ ਚਲਾ ਗਿਆ ਤੇ ਲੋਕਾਂ ਦੇ ਕੋਲੋਂ ਜੋ ਵੀ ਉਹਦੇ ਕੋਲ ਕੋਈ ਲੀੜਾ ਕੱਪੜਾ, ਕੋਈ ਸ਼ੱਕਰ, ਕੋਈ ਦਾਣਾ ਫੱਕਾ ਜਿਹੜਾ ਹੋਇਆ, ਉਹਨੇ ਇਕੱਠਾ ਕਰਕੇ ਤੇ ਉਹਨਾਂ ਧੀਆਂ ਦੀ ਜਿਹੜੀ ਸੀਗੀ ਉਹ ਵਿਦਾਈ ਕੀਤੀ। ਤਾਂ ਉਸ ਵੇਲੇ ਤੋਂ ਇੱਕ ਗੀਤ ਪੰਜਾਬ ਦੀਆਂ ਸਫ਼ਾਂ ਦੇ ਵਿੱਚ ਪ੍ਰਚਲਿਤ ਹੈ, ਸੁੰਦਰ ਮੁੰਦਰੀਏ ਹੋ ਤੇਰਾ ਕੌਣ ਵਿਚਾਰਾ ਹੋ, ਦੁੱਲਾ ਭੱਟੀ ਵਾਲਾ ਹੋ, ਦੁੱਲੇ ਧੀ ਵਿਆਹੀ ਹੋ, ਸੇਰ ਸ਼ੱਕਰ ਪਾਈ ਹੋ, ਕੁੜੀ ਦਾ ਸਾਲੂ ਪਾਟਾ ਹੋ, ਕੁੜੀ ਦਾ ਜੀਵੇ ਚਾਚਾ ਹੋ। ਤੋ ਇਹ ਜਿਹੜੀ ਕਹਾਵਤ ਆ ਉਦੋਂ ਦੀ ਤੁਰੀ ਆਉਂਦੀ ਆ, ਉਦੋਂ ਦੀ ਇਹ ਬੋਲੀ ਤੁਰੀ ਆਉਂਦੀ ਆ। ਬੇਸ਼ੱਕ ਅੱਜ ਲੋਹੜੀ ਨੇ ਰੰਗ ਰੂਪ ਬਦਲਿਆ, ਸ਼ਹਿਰਾਂ ਦੇ ਵਿੱਚ ਵੀ, ਪਿੰਡਾਂ ਦੀ ਗੱਲ ਕੀਤੀ ਆ ਤਾਂ ਜਿਸ ਤਰੀਕੇ ਸ਼ਹਿਰਾਂ 'ਚ ਵੀ ਉਸ ਜ਼ਮਾਨੇ 'ਚ ਲੋਹੜੀ ਜਿਹੜੀ ਆ ਉਹ ਮੰਗੀ ਜਾਂਦੀ ਸੀ, ਸ਼ਹਿਰਾਂ ਵਿੱਚ ਵੀ ਮੁੰਡੇ ਕੁੜੀਆਂ ਗੀਤ ਗਾਉਂਦੇ ਸੀ ਔਰ ਸਾਰੇ ਚੰਗੇ ਭਲੇ ਘਰਾਂ ਦੇ ਵੀ ਇੱਕ ਦੂਜੇ ਕੋਲ ਲੋਹੜੀ ਮੰਗਦੇ ਸੀ ਔਰ ਲੋਹੜੀ ਮੰਗਣਾ ਇੱਕ ਸ਼ੁਭ ਸ਼ਗਨ ਮੰਨਿਆ ਜਾਂਦਾ ਸੀ। ਇਹ ਕੋਈ ਇਹ ਨਹੀਂ ਸੀ ਕਿ ਮੰਗਤੇ ਜਾਂ ਗਰੀਬਾਂ ਦੇ ਵਾਸਤੇ ਇਹ ਤਿਉਹਾਰ ਸੀ, ਇਹ ਤਾਂ ਸਭਨਾਂ ਦਾ ਸਾਂਝਾ ਤਿਉਹਾਰ ਸੀਗਾ। ਹੁਣ ਅਸੀਂ ਇਹਨੂੰ ਸਿਰਫ ਗਰੀਬਾਂ ਜਾਂ ਮੰਗਤਿਆਂ ਵਾਸਤੇ ਬਣਾ ਦਿੱਤਾ ਆ, ਪਰ ਇਹ ਨਹੀਂ ਸੀ। ਹੁਣ ਤਾਂ ਸਥਿਤੀ ਇਹ ਬਣ ਗਈ ਹੈ ਕਿ ਆਖੀਏ, ਕਿਉਂਕਿ ਜਿਸ ਤਰੀਕੇ ਦੀ ਜ਼ਿੰਦਗੀ ਚੱਲ ਰਹੀ ਆ, ਉਹਦੇ ਵਿੱਚ ਹੁਣ ਲੋਕ ਇੱਕ ਦੂਜੇ ਨਾਲ ਜਿਹੜਾ ਕੌਲੀ ਭਾਂਡਾ ਵਟਾ ਕੇ ਰਾਜ਼ੀ ਨਹੀਂ ਹੈਗੇ। ਹੁਣ ਲੋਕ ਕਿਸੇ ਦੇ ਨਾਲ ਕੋਈ ਪ੍ਰੋਗਰਾਮ ਵੀ ਹੋਵੇ, ਅੱਗੇ ਪਿੰਡੀ ਥਾਈਂ ਜਾਂ ਕਿਸੇ ਗਲੀ ਮੁਹੱਲੇ ਵਿੱਚ ਕਿਸੇ ਦੇ ਘਰ ਸ਼੍ਰੀ ਅਖੰਡ ਪਾਠ ਸਾਹਿਬ ਜਾਂ ਪਾਠ ਦਾ ਆਰੰਭ ਹੋਣੇ ਨਾ, ਤੇ ਪੂਰੇ ਮੁਹੱਲੇ ਨੂੰ, ਪੂਰੇ ਪਿੰਡ ਨੂੰ ਸੱਦਾ ਹੁੰਦਾ ਸੀ ਸਪੀਕਰ ਦੇ ਵਿੱਚ ਵੀ ਭਾਈ ਆ ਜਾਓ, ਫਲਾਨਾ ਸਿਉਂ ਦੇ ਘਰੇ ਪਾਠ ਆ। ਤੇ ਹੁਣ ਤਾਂ ਤੁਹਾਡੇ ਗੁਆਂਢ ਵਿੱਚ ਕਿਸੇ ਦੇ ਘਰੇ ਕੋਈ ਪ੍ਰੋਗਰਾਮ ਹੋ ਰਿਹਾ ਹੋਵੇ, ਪਿੰਡ ਹੋਵੇ ਜਾਂ ਸ਼ਹਿਰ ਹੋਵੇ, ਪਿੰਡਾਂ ਵਿੱਚ ਤਾਂ ਚਲੋ ਹਜੇ ਵੀ ਇਹ ਚੀਜ਼ਾਂ ਜਿਉਂਦੀਆਂ ਆ, ਪਰ ਸ਼ਹਿਰੀਏ ਤਾਂ ਜਿਹੜੇ ਆ ਉਹ ਇੰਨੇ ਕੁ ਜ਼ਿਆਦਾ ਪੱਥਰ ਦਿਲ ਹੋ ਚੁੱਕੇ ਆ ਵੀ ਕਿਸੇ ਨੂੰ ਬੁਲਾ ਕੇ ਰਾਜ਼ੀ ਨਹੀਂ। ਔਰ ਮੇਰਾ ਤਾਂ ਖੁਦ ਮਹਾਨਗਰਾਂ ਵਿੱਚ ਰਹਿ ਕੇ ਹਿਸਾਬ ਬਣਿਆ, ਤੇ ਅਜੇ ਜਦੋਂ ਅਸੀਂ ਮਹਾਨਗਰ 'ਚ ਰਹਿੰਦੇ ਹਾਂ ਤੇ ਅਸੀਂ ਯਾਦ ਕਰਦੇ ਹਾਂ ਕਿ ਯਾਰ ਪਿੰਡ ਚੰਗੇ ਸੀਗੇ। ਪਿੰਡਾਂ ਨੂੰ ਛੱਡ ਕੇ, ਕਿਉਂਕਿ ਬੰਦਾ ਜਿੱਥੇ ਮਰਜ਼ੀ ਚਲਾ ਜਾਵੇ, ਉਹਦੇ ਅੰਦਰੋਂ ਜਿਹੜੇ ਪਿੰਡ ਹੈ ਉਹ ਮਰਦੇ ਤੇ ਖੁਰਦੇ ਨਹੀਂ ਹੁੰਦੇ, ਉਹਦੇ ਅੰਦਰ ਪਿੰਡ ਜਿਹੜੇ ਆ ਉਹ ਜਿਉਂਦੇ ਰਹਿੰਦੇ ਆ। ਸਾਡੇ ਅੰਦਰ ਵੀ ਇਹ ਪਿੰਡ ਜਿਉਂਦੇ ਆ। ਤੇ ਹੁਣ ਲੋਹੜੀ ਦੇ ਤਿਉਹਾਰ ਮੌਕੇ ਜਦੋਂ ਇੱਦਾਂ ਅਸੀਂ ਮਹਾਨਗਰਾਂ 'ਚ ਬੈਠੇ ਹੋਏ ਆ ਪਿੰਡਾਂ 'ਚੋਂ ਆ ਕੇ, ਤੇ ਸਾਡੇ ਮਨ ਦੇ ਅੰਦਰ ਉਹੀ ਪੁਰਾਣੀਆਂ ਲੋਹੜੀਆਂ ਚੇਤੇ ਆਉਂਦੀਆਂ, ਉਹੀ ਬਾਲੀਆਂ ਧੂਣੀਆਂ ਚੇਤੇ ਆਉਂਦੀਆਂ, ਉਹੀ ਜਿਹੜੇ ਗੁੜ ਚੇਤੇ ਆਉਂਦੇ, ਉਹੀ ਮੂੰਗਫਲੀਆਂ ਰਿਉੜੀਆਂ ਚੇਤੇ ਆਉਂਦੀਆਂ ਆ, ਉਹੀ ਪੋਹ ਰਿੱਧੀ ਮਾਂਹ ਖਾਧੀ ਚੇਤੇ ਆਉਂਦੀ ਆ, ਤੇ ਉਹੀ ਵਿਰਸਾ ਕਿ ਜਿਹੜਾ ਲੋਹੜੀ ਅਸੀਂ ਮੰਗਣ ਜਾਣਾ ਤੇ ਲੋਹੜੀ ਵੰਡਣ ਜਾਣਾ, ਜਾਂ ਫਿਰ ਲੋਹੜੀ ਦੇ ਮੌਕੇ ਜਿਹੜਾ ਮੁੰਡੇ ਦਾ ਵਿਆਹ ਹੋਇਆ ਹੁੰਦਾ ਸੀਗਾ ਜਾਂ ਫਿਰ ਘਰ ਪੁੱਤ ਜੰਮਦਾ ਸੀ ਤੇ ਉਹਦੀ ਜਿਹੜੀ ਲੋਹੜੀ ਆ ਉਹ ਵੰਡਣ ਜਾਣੀ, ਜਾਂ ਪਤਾਸੇ ਵੰਡਣੇ, ਮੂੰਗਫਲੀਆਂ ਰਿਉੜੀਆਂ ਵੰਡਣੀਆਂ, ਫੁੱਲੇ ਵੰਡਣੇ, ਜਾਂ ਫਿਰ ਪਿੰਨੀਆਂ ਬਣਾ ਕੇ ਕਈ ਜਣੇ ਸਰਦੇ ਪੁੱਜਦੇ ਲੱਡੂ ਵੀ ਵੰਡ ਦਿੰਦੇ ਸੀਗੇ। ਇਸ ਤਰੀਕੇ ਨਾਲ ਲੋਹੜੀ ਵੰਡੀ ਜਾਂਦੀ ਸੀ। ਉੱਧਰ ਮਾਝੇ ਵਾਲੇ ਪਾਸੇ ਤਾਂ ਮੁੱਠ ਲੱਡੂ ਬਹੁਤ ਮਸ਼ਹੂਰ ਆ। ਉੱਥੇ ਮੁੰਡੇ ਦਾ ਵਿਆਹ ਦੀ ਪਹਿਲੀ ਲੋਹੜੀ ਆ ਜੇ ਤੇ ਉਹ ਵੰਡਦੇ ਆ, ਪੁੱਤ ਹੋਇਆ ਹੋਵੇ ਤੇ ਪੁੱਤ ਦੀ ਪਹਿਲੀ ਲੋਹੜੀ ਜਿਹੜੀ ਆ ਉਹ ਇੱਦਾਂ ਵੰਡਦੇ ਆ। ਔਰ ਹੁਣ ਤਾਂ ਲੋਕਾਂ ਨੇ ਧੀਆਂ ਦੀ ਲੋਹੜੀ ਵੀ ਵੰਡਣੀ ਸ਼ੁਰੂ ਕੀਤੀ ਆ। ਸੋ ਸਮੇਂ ਦੇ ਨਾਲ ਜਿਹੜੇ ਰਸਮ ਰਿਵਾਜ ਆ ਉਹ ਬਦਲ ਜਾਂਦੇ ਆ, ਪਰ ਅੱਜ ਵੀ ਇਹ ਲੋੜ ਆ ਕਿ ਅਸੀਂ ਇਹਨਾਂ ਰਸਮਾਂ ਨੂੰ ਖਤਮ ਨਾ ਕਰੀਏ। ਇਹ ਸਾਡੀਆਂ ਭਾਈਚਾਰਕ ਸਾਂਝਾਂ ਨੂੰ ਵਧਾਉਂਦੀਆਂ ਤੇ ਇਹਨਾਂ ਸਾਂਝਾਂ ਨੂੰ ਇਸੇ ਤਰੀਕੇ ਹੀ ਅੱਗੇ ਅਗਲੀਆਂ ਪੀੜ੍ਹੀਆਂ ਤੱਕ ਸਾਨੂੰ ਲਿਜਾਣਾ ਪਊਗਾ, ਇਹਨਾਂ ਰੀਤੀ ਰਿਵਾਜਾਂ ਨੂੰ ਲਿਜਾਣਾ ਪਊਗਾ, ਜਿਹੜੇ ਕਿਸੇ ਦਾ ਮਾੜਾ ਨਹੀਂ ਕਰਦੇ, ਸਗੋਂ ਭਾਈਚਾਰਕ ਸਾਂਝ ਨੂੰ ਵਧਾਉਂਦੇ ਆ। ਸੋ ਇਸ ਉਮੀਦ ਨਾਲ ਕਿ ਲੋਹੜੀ ਦਾ ਇਹ ਤਿਉਹਾਰ ਤੁਹਾਡੇ ਲਈ ਖੁਸ਼ੀਆਂ ਭਰਪੂਰ ਆਵੇ, ਮੈਂ ਇੱਕ ਵਾਰੀ ਫੇਰ ਤੁਹਾਨੂੰ ਲੋਹੜੀ ਦੀਆਂ ਬਹੁਤ-ਬਹੁਤ ਮੁਬਾਰਕਾਂ ਦਿੰਦਾ ਹਾਂ।